ਹੁਣੇ-ਹੁਣੇ ਸਰਹੱਦੀ ਇਲਾਕਿਆਂ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ, ਕਿਉਂਕਿ ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਸਰਜੀਕਲ ਸਟ੍ਰਾਈਕ ਕੀਤੀ ਆ। ਉਸ ਤੋਂ ਬਾਅਦ ਸਰਹੱਦੀ ਇਲਾਕਿਆਂ ਦੇ ਹਸਪਤਾਲਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਡਾਕਟਰਾਂ ਦੀਆਂ ਛੁੱਟੀਆਂ ਵੀ ਬੰਦ ਕਰ ਦਿੱਤੀਆਂ ਗਈਆਂ ਕਿ ਜੇਕਰ ਕੋਈ ਐਮਰਜੈਂਸੀ ਹੈ ਤਾਂ ਹੀ ਡਾਕਟਰ ਜਿਹੜੇ ਕਿ ਛੁੱਟੀਆਂ ਲੈਣ, ਅਦਰਵਾਈਜ਼ ਸਾਰੀਆਂ ਛੁੱਟੀਆਂ ਉਹ ਬੰਦ ਕਰ ਦੇਣ। ਇਸ ਦੇ ਨਾਲ ਹੀ ਹਸਪਤਾਲਾਂ ਦੇ ਵਿੱਚ ਬੈੱਡਾਂ ਦੀ ਗਿਣਤੀ ਵੀ ਵਧਾ ਦਿੱਤੀ ਗਈ ਹੈ। ਆਓ ਸੁਣਦੇ ਹਾਂ।
ਹਾਂਜੀ, ਦੇਖੋ, ਦੋਨਾਂ ਦੇਸ਼ਾਂ ਦੇ ਵਿੱਚ ਟੈਨਸ਼ਨ ਹੈਗੀ ਹੈ, ਪਰ ਸਾਡੀਆਂ ਸੇਵਾਵਾਂ ਪੂਰੀਆਂ ਤਿਆਰ ਬਰ ਤਿਆਰ ਨੇ। ਅਸੀਂ ਅੱਜ ਵੀ ਆਪਣੇ ਦਵਾਈਆਂ ਹੋਰ ਅਸੀਂ ਵਧਾਉਣ ਲੱਗੇ ਹਾਂ। ਅੱਜ ਹੀ ਅਸੀਂ ਟਰੱਕ ਭੇਜਿਆ, ਉਹ ਜਿਹੜਾ ਦਵਾਈਆਂ ਲਿਆਉਣ ਲਈ ਜਾਂ ਹੋਰ ਜਿਹੜਾ ਲੋੜੀਂਦਾ ਸਮਾਨ ਆ ਇੰਜਰੀ ਲਈ, ਕੋਈ ਟਰੋਮਾ ਨੂੰ ਮੈਨੇਜ ਕਰਨ ਲਈ, ਉਹ ਸਾਰਾ ਅਸੀਂ ਸਾਡੇ ਵੱਲੋਂ ਤਿਆਰ ਆ ਤੇ ਉਹਦੇ ਹੋਰ ਵੀ ਜਿਹੜੀਆਂ ਕੋਈ ਤਿਆਰੀਆਂ ਨੇ ਉਸ ਨਾਲ ਸੰਬੰਧਿਤ, ਉਹ ਵੀ ਅਸੀਂ ਕਰ ਰਹੇ ਹਾਂ। ਹੋਰ ਅਸੀਂ ਸਾਰੀ ਐਂਬੂਲੈਂਸ ਵਗੈਰਾ ਦੀ ਜਾਂ ਹੋਰ ਸਾਡੇ ਮੈਨ ਪਾਵਰ ਦੀ ਤੇ ਡਾਕਟਰ ਸਾਹਿਬਾਨ ਦੀ ਸਾਰਿਆਂ ਦੀ ਲਿਸਟਾਂ ਅਸੀਂ ਤਿਆਰ ਕਰ ਲਈਆਂ। ਈਵਨ ਕਿ ਅਸੀਂ ਪ੍ਰਾਈਵੇਟ ਸੈਕਟਰ ਚੋਂ ਵੀ IMA ਤੇ ਜਿਹੜੇ ਪ੍ਰਾਈਵੇਟ ਸੈਕਟਰ ਦੇ ਡਾਕਟਰ ਦੀ ਯੂਨੀਅਨ ਹੈਗੀ ਆ, ਉਹਨਾਂ ਨੂੰ ਵੀ ਅੱਜ ਅਸੀਂ 2 ਵਜੇ ਕਾਲ ਕੀਤਾ ਹੋਇਆ। ਉਹਨਾਂ ਨੂੰ ਵੀ ਅਸੀਂ ਉਹਨਾਂ ਦੀਆਂ ਨਾਲ ਵੀ ਡਿਸਕਸ ਕਰਕੇ ਅਸੀਂ ਵੀ ਇਹਦੇ ਨੂੰ ਜੰਗੀ ਪੱਧਰ ਤੇ ਇਸ ਚੀਜ਼ ਲਈ ਤਿਆਰੀ ਰੱਖਾਂ। ਹਾਂਜੀ, ਸਾਡੇ ਕੋਲ ਪਹਿਲਾਂ ਹੀ ਮੇਰਾ ਖਿਆਲ ਡਿਸਟ੍ਰਿਕਟ ਹਸਪੀਟਲ ਦੇ ਕਾਫੀ ਬੈੱਡ ਹੈਗੇ ਆ, ਮੋਰ ਦੈਨ 100 ਸਾਡੇ ਕੋਲ ਆਲਰੇਡੀ ਹੈਗੇ ਆ। SDH ਹੈਗਾ, ਸਾਡੇ ਕੋਲ CSCs ਹੈਗੀਆਂ ਨੇ ਤੇ ਉੱਥੇ ਸਾਡੇ ਕੋਲ ਬੈੱਡ ਆਲਰੇਡੀ ਅਸੀਂ ਇਹ ਪ੍ਰਿਪੇਅਰ ਕੀਤੇ ਹੋਏ ਆ। ਡਿਜ਼ਾਸਟਰ ਮੈਨੇਜਮੈਂਟ ਦੀ ਅੱਜ ਅਸੀਂ ਸਾਡੀ 10 ਵਜੇ ਮੀਟਿੰਗ ਵੀ ਮੇਰੇ SMOs ਦੀ ਰੱਖੀ ਹੋਈ ਆ, ਉਹਦੇ ਨਾਲ ਅਸੀਂ ਇਹਨੂੰ ਹੋਰ ਵੀ ਸੈਂਸਿਟਾਈਜ਼ ਕਰਕੇ ਹੋਰ ਵੀ ਵਧੀਆ ਤਰੀਕੇ ਨਾਲ ਕਰ ਲਵਾਂਗੇ। ਇਹ ਸਰ ਦੇਖੋ, ਸਾਡੀ ਵੱਲੋਂ ਸਾਡਾ health ਡਿਪਾਰਟਮੈਂਟ ਇੱਕ ਇਹੋ ਜਿਹਾ ਡਿਪਾਰਟਮੈਂਟ ਹੈ, ਸਾਨੂੰ ਤਾਂ ਹਰ ਵੇਲੇ ਹੀ ਤਿਆਰ ਰਹਿਣਾ ਪੈਂਦਾ। ਜਿਸ ਤਰ੍ਹਾਂ ਕਿ ਪੁਲਿਸ ਸਰਵਿਸਿਜ਼ ਨੇ ਜਾਂ ਸਾਡੀਆਂ ਸਰਵਿਸਿਜ਼ ਨੇ, ਅਸੀਂ ਤਾਂ ਹਰ ਵੇਲੇ ਹੀ ਤਿਆਰ ਰਹਿੰਦੇ ਹਾਂ ਤੇ ਜੇ ਕੋਈ ਇੱਦਾਂ ਦੀ ਚੀਜ਼ ਵਾਪਰੂਗੀ ਤਾਂ ਸਾਡੇ ਵੱਲੋਂ ਤਿਆਰੀ ਹੈ। ਜਿਹੜੇ ਬਾਰਡਰ ਤੇ ਜਿੱਦਾਂ ਡੇਰਾ ਬਾਬਾ ਨਾਨਕ ਵਾਲਾ ਸਾਈਡ ਹੈਗੀ ਹੈ, ਉੱਥੇ ਡਾਕਟਰਾਂ ਨੂੰ ਸਪੈਸ਼ਲੀ ਅਸੀਂ ਮੀਟਿੰਗ ਕਰ ਲਈ ਹੈ ਤੇ ਅੱਜ ਵੀ 12 ਵਜੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਂ VC ਰੱਖੀ ਹੋਈ ਹੈ, ਉਹਨਾਂ ਨੂੰ ਇਸੇ ਲਈ ਹੋਰ ਸੈਂਸਿਟਾਈਜ਼ ਕਰਨ ਲਈ ਅਸੀਂ ਉਹ ਤਿਆਰੀ ਕਰ ਰਹੇ ਹਾਂ। ਉੱਥੇ ਅਸੀਂ ਸਾਰਾ ਹੀ ਮਤਲਬ ਜਿਸ ਤਰ੍ਹਾਂ ਦੀਆਂ ਵੀ ਜਿਹੜੀਆਂ ਵੀ ਟਰੋਮਾ ਲਈ ਚੀਜ਼ਾਂ ਚਾਹੀਦੀਆਂ ਨੇ ਜਾਂ ਕੋਈ ਹੋਰ ਡਰਿਲਿੰਗ ਚਾਹੀਦੀ ਹੈ ਵੀ ਡਰਿਲ ਵੀ ਕਰਵਾ ਰਹੇ ਹਾਂ ਅਸੀਂ ਵੀ ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ ਵੀ ਇਹ ਚੀਜ਼ਾਂ ਦੇ ਮਾਹੌਲ ਦੇ ਵਿੱਚ ਅਸੀਂ ਕਿੱਦਾਂ ਤਿਆਰੀ ਰੱਖਣੀ ਹੈਗੀ ਹੈ। ਬਿਲਕੁਲ ਛੁੱਟੀਆਂ ਸਾਰਿਆਂ ਦੀਆਂ ਬੰਦ ਹੋਣਗੀਆਂ ਤੇ ਇਹਦੇ 'ਚ ਕੋਈ ਦੂਜੀ ਰਾਏ ਨਹੀਂ ਹੈਗੀ। ਕਿਸੇ ਨੂੰ ਵੀ ਛੁੱਟੀ ਅਨਸੈਸਰੀ ਬਿਨਾਂ ਕਿਸੇ ਜ਼ਰੂਰੀ ਕਾਰਨ ਤੋਂ ਕੋਈ ਕਿਸੇ ਨੂੰ ਵੀ ਕਿਸੇ ਵੀ ਸਾਡੇ health ਵਰਕਰ ਨੂੰ ਜਾਂ health ਦੇ ਮੁਲਾਜ਼ਮ ਨੇ, ਉਹਨਾਂ ਨੂੰ ਕੋਈ ਛੁੱਟੀ ਨਹੀਂ ਦਿੱਤੀ ਜਾਂਦੀ। ਆਲਰੇਡੀ ਸਾਰਿਆਂ ਨੂੰ ਸੈਂਸਿਟਾਈਜ਼ ਕੀਤਾ ਗਿਆ ਜੀ, ਸਾਰੇ ਹੀ ਬੜੇ ਕੋਆਪਰੇਟਿਵ ਹੈ। ਤੁਹਾਡਾ ਗੁਰਦਾਸਪੁਰ ਦਾ ਜਿਹੜਾ ਏਰੀਆ, ਮੈਨੂੰ ਹਜੇ ਆਏ ਨੂੰ ਥੋੜ੍ਹੀ ਦੇਰ ਹੀ ਹੋਈ ਹੈ ਤੁਹਾਡੇ ਏਰੀਏ ਦੇ ਵਿੱਚ। ਮੇਰਾ ਖਿਆਲ ਆ ਮੈਂ ਸ਼ੁੱਕਰਵਾਰ ਨੂੰ ਜੁਆਇਨ ਕੀਤਾ, ਮੈਂ ਦੇਖਿਆ ਸਾਰੇ ਮੁਲਾਜ਼ਮ ਬੜੇ ਤਹਿ ਦਿਲੋਂ, ਮਤਲਬ ਈਗਰਨੈਸ ਦੇ ਨਾਲ ਕੰਮ ਕਰਨ 'ਚ ਵਿਸ਼ਵਾਸ ਰੱਖਦੇ ਨੇ ਤੇ ਸਾਰੇ ਹੀ ਅੱਗੇ ਹੋ ਕੇ ਇਹਦੇ ਵਿੱਚ ਯੋਗਦਾਨ ਪਾ ਰਹੇ ਨੇ। ਮੇਰਾ ਖਿਆਲ ਕੋਈ ਅਸੀਂ ਕੋਈ ਕਿਸੇ ਚੀਜ਼ ਦੇ ਵੀ ਕਿਸੇ ਮਰੀਜ਼ ਨੂੰ ਜਾਂ ਕਿਸੇ ਹੋਰ ਇੱਦਾਂ ਦੀ ਪ੍ਰੋਬਲਮ ਨੂੰ ਅਸੀਂ ਨਹੀਂ ਆਉਣ ਦਿਆਂਗੇ।
ਸੋ ਦੱਸ ਦਈਏ ਕਿ ਭਾਰਤੀ ਫੌਜ ਦੇ ਵੱਲੋਂ ਅੱਜ ਤੜਕਸਾਰ ਹੀ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਟਿਕਾਣਿਆਂ ਦੇ ਉੱਤੇ ਹਮਲਾ ਕਰਕੇ ਤਹਿਸ ਨਹਿਸ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸਰਹੱਦੀ ਇਲਾਕੇ ਦੇ ਖੇਤਰਾਂ ਦੇ ਵਿੱਚ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਪੈਨਿਕ ਨਾ ਹੋਣ ਦੀ ਅਪੀਲ ਕੀਤੀ ਗਈ ਹੈ।